ਇੱਕ ਸਮੇਂ ਦੀ ਗੱਲ ਹੈ ਦੋਸਤੋ, ਇੱਕ ਰਾਜਾ ਸੀ। ਉਹ ਰਾਜਾ ਨਵੀਆਂ ਤੋਂ ਨਵੀਆਂ ਤਕਨੀਕਾਂ ਸੁਣਨ ਦਾ, ਕੋਈ ਖੇਡੇ ਵਾਲਾ ਆ ਜਾਂਦਾ, ਕੋਈ ਘੋਲ ਵਾਲਾ ਆ ਜਾਂਦਾ, ਘੋਲ ਦੇਖਣ ਦਾ ਮੱਲਾਂ ਦੇ, ਕੋਈ ਮਨ ਜੇ ਕਿਸੇ ਤਰ੍ਹਾਂ ਦਾ ਕੋਈ ਮਨ ਵਧੀਆ ਤੋਂ ਵਧੀਆ ਕੋਈ ਮਨ ਪੜ੍ਹਾਈ ਦੇ ਵਿੱਚ ਜਾਣੀ ਚੰਗੀਆਂ ਚੰਗੀਆਂ ਚੀਜ਼ਾਂ ਦੱਸਦਾ, ਤਾਂ ਵੀ ਜਿਵੇਂ ਚੰਗੇ ਕੋਈ ਸ਼ਲੋਕ ਪੜ੍ਹ ਕੇ ਸੁਣਾਉਂਦਾ, ਜਾਣੀ ਜਿਹੋ ਜਿਹਾ ਕੋਈ ਕੰਮ ਕਰਦਾ ਉਹਨੂੰ ਉਹੋ ਜਿਹਾ ਇਨਾਮ ਦਿੰਦਾ। ਉਹ
ਅੱਛਾ।
ਉਹ ਇਨਾਮ ਦਿੰਦਾ। ਉਹਦਾ ਸੁਣ ਕੇ ਇੱਕ ਨਟ ਨੇ, ਜਿਹਨੂੰ ਆਪਾਂ ਖੇਡੇ ਵਾਲਾ ਕਹਿ ਦਿੰਦੇ ਹਾਂ, ਉਹ ਤੀਵੀਂ ਪੁਰਸ਼ ਦੁੰਨੇ ਤੇ ਜੋੜੀ ਹੋਈ, ਉਹਦਾ ਰਾਜੇ ਦਾ ਸੁਣ ਕੇ ਹੁਕਮ ਉਹਦੇ ਜਾਣੀ ਆ ਗਏ ਦਰਬਾਰ ਦੇ ਵਿੱਚ।
ਨਾਟਕ ਵਾਲੇ।
ਨਾਟਕ ਕਹਿੰਦੇ ਅਸੀਂ ਕਰੀਏ, ਤੈਂ ਦੇਖਣਾ ਰਾਜਾ ਬੜਾ ਸੋਹਣਾ ਨਾਟਕ ਕਰਨ ਜਾਣਦੇ ਹਾਂ ਅਸੀਂ। ਉਹ ਕਹਿੰਦਾ ਦਿਖਾਓ। ਕਹਿੰਦੇ ਦਿਖਾਵਾਂਗੇ ਤਾਂ ਸਹੀ, ਸਾਡੀਆਂ ਸ਼ਰਤਾਂ ਨੇ, ਸ਼ਰਤ ਹੈ ਕੋ ਜੇ ਮਨਜ਼ੂਰ ਕਰੇਗਾ। ਕਹਿੰਦਾ ਕੀ? ਕਹਿੰਦਾ ਜੇ ਮੈਨੂੰ ਖੇਡਾਂ ਪਾਉਂਦੇ ਪਾਉਂਦੇ ਨੂੰ ਕਿਸੇ ਤਰ੍ਹਾਂ ਦੀ ਕੋਈ ਘਟਨਾ ਬੀਤ ਜੇ, ਇਹ ਮੇਰੇ ਵਾਲੇ ਘਰ ਵਾਲੀ ਆ ਦੇ ਲੈ ਕਿੰਨੀ ਸੋਹਣੀ ਹੈ, ਬਾਹਲੀ ਸੁਨੱਖੀ ਹੈ, ਇਹਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ, ਇਹ ਲਿਖਤੀ ਰੂਪ ਚ ਦੇ ਮੈਨੂੰ ਬਈ ਇਹਨੂੰ ਮੈਂ ਇਹਦਾ ਜ਼ਰੂਰ ਕੋਈ ਨਾ ਕੋਈ ਹੀਲਾ ਜਿਹੋ ਜਿਹਾ ਕੋਈ ਮੰਗੂ ਇਹਨੂੰ ਕਰਕੇ ਮੋੜੂ, ਵੀ ਮੈਂ ਐਂ ਨਹੀਂ ਉਹਦਾ ਵੀ ਚਲੋ ਉਹ ਮਰ ਗਿਆ ਤੂੰ ਡੰਡੀ ਪੈ ਚੱਲ।
ਅੱਛਾ। ਹਾਂ।
ਕਹਿੰਦਾ ਰਾਜਾ ਕਹਿੰਦਾ ਲਿਖ ਦੂੰਗਾ ਮੈਂ, ਇੰਨਾ ਐਡਾ ਮਾੜਾ ਤਾਂ ਮੈਂ ਹੈ ਨਹੀਂ, ਜੇ ਮੈਂ ਜ਼ਰੂਰ ਲੈ ਲਿਖਤੀ ਰੂਪ ਚ ਲੈ ਲੈ। ਉਹ ਖੇਡਾਂ ਪਾਉਂਦਾ ਰਿਹਾ ਨਟ, ਕੋਈ ਖੇਡਾਂ ਦਿਖਾਉਂਦਾ ਰਿਹਾ ਅੱਡੋ ਅੱਡੀ, ਕਦੇ ਕੋਈ ਖੇਡ ਦਿਖਾਤੀ, ਕਦੇ ਕੋਈ ਖੇਡ ਦਿਖਾਤੀ। ਖੇਡ ਦਿਖਾਉਂਦਾ ਦਿਖਾਉਂਦਾ ਉਹ ਤਾਹਾਂ ਨੂੰ ਚੜ੍ਹ ਗਿਆ, ਤਾਹਾਂ ਨੂੰ ਹੋ ਗਿਆ ਹੋ ਗਿਆ ਸਾਰੇ ਤਾਹਾਂ ਝਾਕਦਾ ਦੇਖਣੋਂ ਬੰਦ ਹੋ ਗਿਆ। ਉਹ ਤਾਂ ਤਕੜਾ ਚੋਂ ਉਤਰੇ ਹੀ ਨਾ। ਖਾਸੇ ਚਿਰ ਬਾਅਦ ਉਹਦੀ ਇੱਕ ਬਾਂਹ ਡਿੱਗੀ, ਉਹ ਵੀ ਲਹੂ ਨਾਲ ਲਿਬੜੀ ਵੀ।
ਅੱਛਾ।
ਥੋੜ੍ਹੇ ਚਿਰ ਬਾਅਦ ਦੂਜੀ ਬਾਂਹ ਡਿੱਗ ਪਈ।
ਹੂੰ।
ਜਾਣੀ ਐ ਪੁਰਜਾ ਪੁਰਜਾ ਹੋ ਕੇ ਕਦੇ ਲੱਤ ਡਿੱਗ ਪਈ, ਦੂਜੀ ਲੱਤ ਡਿੱਗ ਪਈ, ਫੇਰ ਡਿੱਗ ਪਈ, ਟੋਟੇ ਟੋਟੇ ਹੋ ਕੇ ਉਹ ਡਿੱਗਿਆ।
ਟੋਟੇ ਟੋਟੇ ਹੋ।
ਜਦੋਂ ਸਾਰੇ ਦਾ ਸਾਰਾ ਟੋਟੇ ਹੋ ਕੇ ਡਿੱਗ ਪਿਆ, ਘਰ ਵਾਲੀ ਰੋਣ ਲੱਗ ਗਈ। ਰਾਜਾ ਕਹਿੰਦਾ ਭਾਈ ਹੁਣ ਆਪਣੇ ਕਿਹੜਾ ਵੱਸ ਦੀ ਗੱਲ ਆ, ਹੁਣ ਤੂੰ ਵੀ ਕੋਲੇ ਹੀ ਆ, ਅਸੀਂ ਵੀ ਕੋਲੇ ਆ, ਹੁਣ ਵੀ ਰੋਂਦੀ ਕਾਹਨੂੰ ਆ, ਹੁਣ ਜਿਹੜਾ ਕੋਈ ਤੂੰ ਐਂ ਦੱਸ ਵੀ ਇਹਦਾ ਬਣਨਾ ਕੀ ਚਾਹੀਦਾ। ਉਹ ਕਹਿੰਦੀ ਲੱਕੜਾਂ ਮੰਗਾਓ, ਇਹਦਾ ਸੰਸਕਾਰ ਕਰੋ। ਰਾਜਾ ਕਹਿੰਦਾ ਇਹ ਸੰਸਕਾਰ ਕਰਦੇ ਨੇ, ਲੱਕੜਾਂ ਮੰਗਾ ਕੇ ਇੱਥੇ ਹੀ ਕਰ ਦਈਏ? ਕਹਿੰਦੀ ਇੱਥੇ ਹੀ ਕਰੋ, ਇੱਥੇ ਜਿੱਥੇ ਜਿਹੜੀ ਜਗ੍ਹਾ ਤੇ ਪਿਆ ਇੱਥੇ ਹੀ ਇਹਨੂੰ ਲੱਕੜਾਂ ਲਿਆ ਕੇ ਫੂਕੋ।
ਰਾਜੇ ਨੇ ਚਿਖਾ ਚਿਣਤੀ ਉਹਦੀ, ਚਿਖਾ ਚਿਣ ਕੇ ਵਿੱਚ ਧਰ ਕੇ ਉਹਦਾ ਜਿੰਨੇ ਪੁਰਜੇ ਲੱਤਾਂ ਬਾਹਾਂ ਸਾਰਾ ਵਿੱਚ ਫਿੱਟ ਕਰਕੇ ਅੱਗ ਚਾੜਤੀ। ਐਂ ਕੋਲੇ ਖੜੀ ਰਹੀ, ਸੋਹਣੀ ਵੀ ਬਹੁਤ ਤੀ। ਖੜੀ ਖੜੀ ਨੇ ਜਦੋਂ ਪਤਾ ਵੀ ਹੁਣ ਸਮਾਰ ਕੇ ਅੱਗ ਚੜ ਗਈ, ਵਿੱਚ ਮਾਰੀ ਛਾਲ, ਉਹ ਵੀ ਨਾਲ ਸਤੀ ਹੋ ਗਈ।
ਅੱਛਾ।
ਸਤੀ ਹੋਈ ਵੀ ਨਾਲ ਸਾਰੇ ਜਿੰਨੇ ਮੰਤਰੀ ਤੇ ਹੈਰਾਨ ਰਹਿ ਗਏ ਸਾਰੇ ਵੀ ਆਹ ਭੈਣ ਦਾ ਨਵੇਂ ਕੰਮ ਕਰ ਲਿਆ, ਖੇਡਾ ਕਾਹਦਾ ਦੇਖਿਆ। ਪਹਿਲਾਂ ਨਟ ਮਰ ਗਿਆ, ਨਾਲ ਹੁਣ ਇਹ ਇਹ ਵਿੱਚ ਛਾਲ ਮਾਰ ਗਈ। ਤੇ ਆਪਾਂ ਖੜੇ ਖੜਿਆਂ ਤੋਂ ਹੁਣ ਆਪਾਂ ਐਂ ਪਤਾ ਹੁੰਦਾ ਵੀ ਵਿੱਚ ਛਾਲ ਮਾਰੂ, ਫੜ ਹੀ ਲੈਂਦੇ ਜਾਂ ਇਹਨੂੰ ਦੂਰ ਕਰ ਦਿੰਦੇ, ਬੜਾ ਕੰਮ ਖਰਾਬ ਹੋਇਆ। ਸਾਰੇ ਬੈਠੇ ਹੋਏ ਖਮੋਸ਼ ਹੋਏ, ਸਾਰੇ ਮੰਤਰੀ ਵੀ। ਅੰਗੀਠਾ ਠੰਡਾ ਹੋ ਗਿਆ ਆਥਣ ਨੂੰ, ਆਥਣ ਨੂੰ ਅੰਗੀਠਾ ਠੰਡਾ ਹੋਇਆ ਵਾ, ਆਥਣ ਨੂੰ ਅੰਗੀਠੇ ਠੰਡੇ ਚੋਂ ਤੁਰਿਆ ਆਵੇ ਨਟ। ਆ ਕੇ ਵਿੱਚ ਕਹਿੰਦਾ ਜੀ ਸਤਿ ਸ੍ਰੀ ਅਕਾਲ। ਕਹਿੰਦਾ ਸਤਿ ਸ੍ਰੀ ਅਕਾਲ। ਕਹਿੰਦੇ ਓਏ ਇਹ ਕੀ ਆ, ਕਿੱਧਰੋਂ ਆਇਆ ਤੂੰ? ਤੂੰ ਤਾਂ ਇਹਦੇ ਵਿੱਚ ਫੂਕਤਾ ਤੀ। ਉਹ ਕਹਿੰਦਾ ਤੂੰ ਮੇਰੇ ਘਰ ਵਾਲੀ ਦੱਸ ਕਿੱਥੇ ਹੈ, ਮੈਂ ਤਾਂ ਚੱਲ ਫੂਕਤਾ ਹੂੰ, ਘਰ ਵਾਲੀ ਮੇਰੇ। ਉਹ ਕਹਿੰਦੇ ਘਰ ਵਾਲੀ ਨਾਲ ਸਤੀ ਹੋ ਗਈ। ਮੰਤਰੀ ਵੀ ਕਹਿੰਦੇ ਸਤੀ ਹੋ ਗਈ, ਸਾਡੇ ਸਾਹਮਣੇ ਛਾਲ ਮਾਰੀ ਆ। ਕਹਿੰਦਾ ਰਾਜਾ ਤੈਂ ਬੇਈਮਾਨ ਹੋ ਗਿਆ ਤੂੰ, ਔਰਤ ਮੇਰੀ ਸੋਹਣੀ ਬਾਹਲੀ ਸੀ, ਤੂੰ ਬੇਈਮਾਨ ਹੋ ਗਿਆ। ਉਹ ਕਹਿੰਦੇ ਜਮੇ ਨਹੀਂ ਆ, ਪੁੱਛ ਲੈ ਸਾਰੇ ਮੰਤਰੀਆਂ ਨੂੰ ਪੁੱਛ ਲੈ। ਰਾਜਾ ਕਹਿੰਦਾ ਵੀ ਸਾਡੇ ਸਾਰਿਆਂ ਦੇ ਸਾਹਮਣੇ ਛਾਲ ਮਾਰੀ ਹੈ। ਉਹ ਕਹਿੰਦਾ ਵੀ ਮੈਂ ਨਹੀਂ ਮੰਨਦਾ ਇਹ ਗੱਲ ਨੂੰ, ਮੈਨੂੰ ਤਾਂ ਮਹਿਲਾਂ ਦੀ ਤਲਾਸ਼ੀ ਦੇ। ਉਹ ਕਹਿੰਦਾ ਮਹਿਲਾਂ ਦੀ ਤਲਾਸ਼ੀ ਲੈ ਲੈ, ਜਦੋਂ ਵਿੱਚੋਂ ਛਾਲ ਮਾਰ ਗਈ ਸਾਡੇ, ਹੁਣ ਅਸੀਂ ਕੀ ਕਹਿ ਦਿੰਦੇ ਆ। ਜਦੋਂ ਮਹਿਲਾਂ ਦੀ ਲੱਗੇ ਤਲਾਸ਼ੀ ਕਰਨ, ਜਿੱਥੇ ਰਾਣੀਆਂ ਖੜੀਆਂ ਤੀਆਂ, ਰਾਣੀਆਂ 'ਚ ਖੜੀ ਗੱਲਾਂ ਮਾਰੇ ਉਹ ਨਟਨੀ ਤੀ ਜਿਹੜੀ, ਆਹ ਦੇਖਣਾ ਆਹ ਖੜੀ ਹੈ। ਰਾਜਾ ਇਹ ਤੇਰਾ ਕਸੂਰ ਨਹੀਂ ਹੈਗਾ, ਤੂੰ ਐਡਾ ਬੇਈਮਾਨ ਹੋ ਗਿਆ। ਲੈ ਰਾਜਾ ਹੁੰਦਾ ਹੋਵੇ ਵੀ ਮੇਰੀ ਘਰ ਵਾਲੀ ਤੇ ਨਟ ਦੇ ਘਰ ਵਾਲੀ ਤੇ ਤੂੰ ਤਾਂ ਬੇਈਮਾਨ ਹੋ ਗਿਆ। ਰਾਜਾ ਭੈਮਾਨ ਹੋ ਗਿਆ। ਸਾਰੇ ਮੰਤਰੀ ਹੈਰਾਨ ਮੰਨ ਗਏ ਵੀ ਵਿੱਚ ਸਾਹਮਣੇ ਛਾਲ ਮਾਰੀ ਹੈ, ਉਹ ਵੀ ਵਿੱਚੋਂ ਨਿਕਲਿਆ ਆ, ਇਧਰੋਂ ਆ ਗਈ, ਆ ਇੰਨਾ ਚੋਂ ਖੜੀ ਹੈ, ਵਿੱਚ ਸਾਹਮਣੇ ਛਾਲ ਮਾਰੀ ਹੈ ਸਾਡੇ, ਹੈਰਾਨ ਦੀ ਗੱਲ ਹੈ। ਤੇ ਰਾਜਾ ਕਹਿੰਦਾ ਵੀ ਪੈਸੇ ਜਿੰਨੇ ਤੇਰੀ ਮਰਜ਼ੀ ਆ, ਨਟ ਨੂੰ ਕਹਿੰਦਾ ਓਨੇ ਲੈ ਲੈ, ਬਈ ਜਾਦੂ ਸਿਖਾ ਦੇ ਇਹ, ਆਹ ਜਾਦੂ ਆ ਜਿਹੜਾ ਤੇਰਾ, ਜਿੰਨੇ ਮਰਜ਼ੀ ਆ ਰੁਪਈਏ ਕਹੇ ਓਨੇ ਦੇ ਦੇਣਾ ਤੈਨੂੰ। ਉਹ ਕਹਿੰਦਾ ਯਾਰ ਜਾਦੂ ਮੈਂ ਰਾਜੇ ਨੂੰ ਕਹਿੰਦਾ ਤੇਰਾ ਕਹਿਣਾ ਨਹੀਂ ਤੀ ਮੋੜਦਾ, ਤੈਨੂੰ ਜ਼ਰੂਰ ਸਿਖਾ ਦਿੰਦਾ। ਇਹ ਜਾਣੀ ਮੇਰੇ ਗੁਰੂ ਦਾ ਮਨ੍ਹਾ ਕਰਿਆ ਵਾ ਵੀ ਜਾਦੂ ਤੈਂ ਕਿਸੇ ਨੂੰ ਸਿਖਾਉਣਾ ਨਹੀਂ, ਇਹ ਮੇਰਾ ਗੁਰੂ ਰਹਿੰਦਾ ਪਹਾੜਾਂ 'ਚ, ਤੂੰ ਐਂ ਕਰ ਵੀ ਮੇਰੇ ਗੁਰੂ ਦਾ ਤੈਨੂੰ ਮੈਂ ਡਰੈਸ ਦੇ ਦੇਣਾ ਤੇ ਮੈਂ ਕਹਿ ਵੀ ਦਊਂ ਵੀ ਇਹਨੂੰ ਜਾਦੂ ਸਿਖਾ ਦੇ ਰਾਜੇ ਨੂੰ। ਉਹ ਤੋਂ ਸਿੱਖਿਆ ਤੇ ਮੈਂ ਨਹੀਂ ਤੈਨੂੰ ਸਿਖਾ ਸਕਦਾ, ਮੈਨੂੰ ਸਹੁੰ ਪਵਾਈ ਵੀ ਆ ਉਹਦੀ। ਰਾਜੇ ਨੇ ਲੈ ਕੇ ਡਰੈਸ ਉਹਦਾ ਗੁਰੂ ਦਾ ਤਿਆਰੀ ਕਰ ਲਈ ਆਪ ਆਪ ਤਿਆਰੀ ਕਰੀ ਵੀ ਨਾਲ ਨਾਈ ਨੂੰ ਤਿਆਰ ਕਰ ਲਿਆ। ਹੁਣ ਨਾਈ ਕੌਮ ਚੁਹਤ ਬਹੁਤ ਹੈ। ਹੁਣ ਆਪਾਂ ਵਿਆਹਾਂ ਸ਼ਾਦੀਆਂ 'ਚ ਵੀ ਦੇਖਦੇ ਹਾਂ, ਵਿਚਾਰਾ ਭਾਂਡੇ ਕਿਤੇ ਮਾਂਜਦਾ, ਉਹ ਨਿਗਾਹ ਸਾਰੇ ਹੁੰਦੀ ਆ ਉਹਦੀ ਵੀ ਕੀ ਲੈ ਕੇ ਆਇਆ, ਕੀ ਧਰਦਾ, ਕਿਹੜਾ ਖਾਲੀ ਆਇਆ, ਕਿਹੜਾ ਦੁੱਧ ਦਾ ਡੋਲੂ ਲੈ ਕੇ ਆਇਆ, ਸਾਰਾ ਵੀ ਕਿੰਨੇ ਘਰੀ ਸੱਦਾ ਦਿੱਤਾ ਸੀ, ਸਾਰੇ ਕੀ ਲਿਆਏ ਨੇ, ਕੀ ਸਭ ਕੁੱਲ। ਅਗਲਾ ਕਹਿੰਦਾ ਚਾਹ ਬਣਾ ਲੈ ਨੈਣ ਦੀ ਅੱਖ ਵਰਗੀ। ਹੋਰ ਨੈਣ ਦੇ ਅੱਖਾਂ ਤਾਂ ਉਈਆਂ ਜਿਹੀਆਂ ਹੁੰਦੀਆਂ ਨੇ, ਪਰ ਉਹਦੀ ਅੱਖ 'ਚ ਆ ਫਰਕ ਹੁੰਦਾ ਵੀ ਜਿਹੜੀ ਤੁਰੀ ਫਿਰਦੀ ਦੇਖਦੀ ਹੁੰਦੀ ਆ ਵੀ ਕਿੰਨੇ ਘਰੀ ਮੈਂ ਸੱਦਾ ਦੇ ਕੇ ਆਈ ਹਾਂ, ਕਿ ਡੋਲੂ ਦੁੱਧ ਦੇ ਕਿਹੜੇ ਨੇ, ਖਾਲੀ ਕਿੰਨੇ ਕੁ ਆਏ ਨੇ। ਉਹਦੇ ਜਾਣੀ ਨਿਗਾਹ ਜਾਣੀ ਇਹਨਾਂ ਚੀਜ਼ਾਂ 'ਚ ਵੱਧ ਹੁੰਦੀ ਹੈ। ਉਹ ਉਹ ਭਾਈ ਨਾਈ ਤੀ ਚੁਹਤ ਵਾਲਾ, ਨਾਈ ਤਿਆਰ ਕਰ ਲਿਆ ਰਾਜੇ ਨੇ। ਭਾਈ ਦੋਨੇ ਜਾਣੇ ਭਾਗੇ ਜਾਦੂ ਸਿੱਖਣ। ਨਾਈ ਨਾਲ ਤਿਆਰ ਕਰ ਲਿਆ, ਰਾਜਾ ਜਾਦੂ ਸਿੱਖਣ ਵਗ ਗਿਆ ਤੇ ਬਾਕੀ ਕੋਲੇ ਲੈ ਗਏ ਪੈਸੇ ਵੀ ਜਿੰਨੇ ਪੈਸੇ ਮੰਗੂ ਪੈਸੇ ਦੇ ਦੂੰ। ਉਹਦਾ ਠਿਕਾਣਾ ਦੇਖ ਕੇ ਭਾਈ ਜਾ ਭਾਲਿਆ। ਉਹ ਕਹਿੰਦਾ ਵੀ ਜਦੋਂ ਤੈਨੂੰ ਇਕੱਲੇ ਨੂੰ ਸਿਖਾਇਆ ਕਰੂੰ ਉਦੋਂ ਜਦੋਂ ਇਹ ਸੌਂ ਜਾਇਆ ਕਰੂ, ਨਾਈ ਸੌਂ ਜਾਇਆ ਕਰੂ। ਉਹ ਕਹਿੰਦਾ ਠੀਕ ਹੈ। ਨਾਈ ਨੇ ਜਾਗਦੇ ਨੇ ਸੌਂ ਜਾਣਾ, ਜਾਗਦੇ ਨੇ ਸੁੱਤਾ ਐ ਲੱਗੇ ਦੇਖਣ ਵੀ ਘਰਾੜੇ ਮਾਰਦਾ ਸੁੱਤਾ ਪਿਆ ਤੇ ਹੋਣਾ ਜਾਗਦਾ। ਰਾਜੇ ਨੂੰ ਤਾਂ ਉਹ ਜਾਦੂ ਸਿਖਾਈ ਗਿਆ, ਨਾਈ ਸੁੱਤਾ ਪਿਆ ਸਿੱਖੀ ਗਿਆ ਸਭ ਕੁਛ। ਜਿੰਨਾ ਕੁਛ ਰਾਜੇ ਨੂੰ ਸਿਖਾਇਆ ਤੇ ਓਨਾ ਹੀ ਨਾਈ ਸਿੱਖ ਗਿਆ। ਨਾਈ ਸਿੱਖਿਆ ਵਾ, ਸਿੱਖ ਕੇ ਆ ਗਏ। ਆ ਕੇ ਜਦੋਂ ਆ ਕੇ ਨਾਈ ਕਹਿੰਦਾ ਰਾਜੇ ਨੂੰ, ਕਹਿੰਦਾ ਜੀ ਕਿਤੇ ਮਿੱਠੀਆਂ ਗੋਲੀਆਂ ਦੇ ਕੇ ਤਾਂ ਨਹੀਂ ਮੋੜਤਾ ਆਪਾਂ ਨੂੰ, ਪਰਤਿਆ ਕੇ ਤਾਂ ਦੇਖ ਲੈ ਵੀ ਜੇ ਦੇਹ ਪਲਟਣ ਵੀ ਜਾਣ ਲੱਗ ਪਲਟਣੀ ਵੀ ਆਉਂਦੀ ਹੈ ਕੋਈ ਆਪਾਂ ਨੂੰ ਕਿਤੇ ਐਂ ਨਾ ਧੋਖਾ ਨਾ ਕਰਕੇ ਦੇਤਾ ਹੋਵੇ ਵੀ ਪੈਸੇ ਲਾਉਣ ਦੇ ਮਾਰੇ ਨੇ। ਉਹ ਕਹਿੰਦਾ ਗੱਲ ਤਾਂ ਦੀ ਠੀਕ ਹੈ ਯਾਰ, ਪਰਤਿਆਵਾ ਤਾਂ ਲੈਣਾ ਚਾਹੀਦਾ। ਰਾਜਾ ਅੰਦਰ ਵੜਿਆ, ਬੰਦੂਕ ਲਿਆਇਆ ਚਾ ਕੇ, ਤੋਤਾ ਬੈਠਾ ਸੀ, ਤੋਤੇ ਦੇ ਮਾਰੀ ਗੋਲੀ। ਹੁਣ ਤੋਤੇ ਦੇ ਗੋਲੀ ਮਾਰੀ, ਹੁਣ ਤੋਤੇ ਨੇ ਮਰਨਾ ਹੀ ਸੀ, ਤੋਤਾ ਥੱਲੇ ਡਿੱਗ ਪਿਆ। ਰਾਜੇ ਨੇ ਆਪਦੀ ਦੇਹ ਪਲਟੀ, ਤੋਤੇ 'ਚ ਜਾ ਵੜਿਆ, ਤੋਤੇ ਨੇ ਮਾਰੀ ਉਡਾਰੀ, ਜਿੱਥੇ ਬੈਠਾ ਸੀ ਉਸੇ ਟਾਹਣੀ ਤੇ ਫੇਰ ਜਾ ਬੈਠਾ ਤੋਤਾ। ਨਾਈ ਨੇ ਆਪਦੀ ਦੇਹ ਛੱਡੀ, ਰਾਜੇ ਵਾਲੀ 'ਚ ਜਾ ਵੜਿਆ। ਰਾਜੇ ਵਾਲੀ ਦੇਹ ਦੇ ਵਿੱਚ ਵੜਿਆ ਪਿਆ। ਹੁਣ ਰਾਜਾ ਤਾਂ ਬਣ ਗਿਆ ਤੋਤਾ, ਨਾਈ ਬਣ ਗਿਆ ਰਾਜਾ। ਨਾਈ ਰਾਜਾ ਬਣਿਆ ਵਾ। ਹੁਣ ਕਹਿੰਦਾ ਵੀ ਜਿੰਨਾ ਜ਼ਿਮੀਂਦਾਰ ਦਾ ਤੋਤਾ ਨੁਕਸਾਨ ਕਰਦਾ, ਕੋਈ ਜਾਨਵਰ ਵੀ ਨਹੀਂ ਕਰਦਾ। ਜਿਹੜਾ ਤਾਂ ਜਿਉਂਦਾ ਫੜ ਕੇ ਲਿਆਊ ਉਹਨੂੰ ਤਾਂ ਪੰਜ ਰੁਪਈਏ ਦੇਊਂ, ਜਿਹੜਾ ਤੋਤਾ ਮਾਰ ਕੇ ਲਿਆਊ ਉਹਨੂੰ ਦੇਊਂ ਤਿੰਨ ਰੁਪਈਏ। ਰਾਜੇ ਨੇ ਇਨਾਮ ਰੱਖਤਾ ਤੋਤੇ ਮਰਵਾਉਣ ਦਾ। ਹੁਣ ਰਾਜੇ ਨੇ ਸੋਚਿਆ ਵੀ ਹੁਣ ਮਾਰ ਮਰਵਾਊ ਮੈਨੂੰ ਇਹ। ਮਾਰੀ ਉਡਾਰੀ, ਇੱਕ ਲਾਲੇ ਦੇ ਜਾ ਵੜਿਆ।
ਲਾਲੇ ਨੂੰ ਕਹਿੰਦਾ, ਯਾਰ ਤੈਨੂੰ ਮੈਂ ਬੋਲੀ ਬੋਲ ਕੇ ਬੰਦਿਆਂ ਵਾਲੀ, ਕਹਿੰਦਾ ਰੰਗਾਂ 'ਚ ਲਾ ਦੂੰ, ਵਧੀਆ ਤੈਨੂੰ ਚੜ੍ਹਤ ਕਰ ਦੂੰ, ਬੜੀਆਂ ਮੈਨੂੰ ਤਕਨੀਕਾਂ ਆਉਂਦੀਆਂ ਨੇ ਮੇਰੀ, ਜਾਣੀ ਮੈਨੂੰ ਜਾਨਵਰ ਹੀ ਨਾ ਸਮਝੀ, ਪਰ ਰੱਖੀ ਸੇਵਾ ਮੇਰੀ ਆ ਜਾਂ ਹੋਰ ਪਹੁੰਚਾ ਕੇ ਉਰੇ ਪਰੇ ਤੋਂ। ਕਹਿੰਦਾ ਜਮੀ ਨਾ ਫਿਕਰ ਕਰ। ਕਹਿੰਦਾ ਆਹ ਆਹ ਛਾਣਗਾ ਸੁਆਹ ਜੀ, ਉਹ ਜਾਂ ਛਾਹ ਸੁਆਹ ਜਾਣੀ ਭਾਈ ਮੋਤੇ ਨਿਕਲੇ ਖਾਸੇ ਉਹਦੇ ਵਿੱਚੋਂ, ਮੋਤੀ ਬਣਾਤੇ ਸੁਆਹ 'ਚ। ਉਹਨੇ ਛਾਣ ਕੇ ਕਹਿੰਦਾ ਐਂ ਕਰ, ਇਹਨਾਂ ਨੂੰ ਕੋਠੇ ਤੇ ਖੰਡਿਆ ਦੇ, ਮੋਤੀਆਂ ਤੇ ਹੰਸ ਆਉਣ ਲੱਗ ਜਾਂਦੇ ਨੇ। ਹੰਸ ਜਾਨਵਰ ਇਹੋ ਜਿਹਾ ਸਾਛਤ ਜਾਣੀ ਬਾਦਸ਼ਾਹੀ ਦਾ ਲਾਲ ਉਗਲਦੇ ਨੇ ਜਦੋਂ ਉਗਲਣ ਤੇ ਆਉਣ ਇਹ, ਵੀ ਮੈਂ ਆੜੀ ਪਾਉਂ ਉਹਨਾਂ ਨਾਲ, ਮੈਂ ਮੈਂ ਚਾਹੇ ਤੋਤਾਈਆਂ, ਸਾਡੀ ਜਾਨਵਰਾਂ ਦੀ ਜਾਨਵਰਾਂ ਨਾਲ ਆੜੀ ਹੁੰਦੀ ਆ, ਕਹਿਣਾ ਮੰਨਦਾ ਹੁੰਦਾ ਜਾਨਵਰ ਦਾ ਜਾਨਵਰ। ਵੀ ਤੂੰ ਇਹ ਤੋ ਐ ਛਾਣ ਛਾਣ ਸੁਆਹ ਧਰੀ ਚੱਲ, ਜਿਹੜੇ ਹੈਗੇ ਆ ਇਹ 'ਚ ਢੇਰੀ ਲਾਈ ਚੱਲ ਆਪਣੀ ਇਹਦੇ ਵਿੱਚ, ਤੇ ਕੋਠੇ ਤੇ ਜਿੰਨੇ ਵੀ ਸਿੱਟੇ ਜਾਂਦੇ ਨੇ ਸਿੱਟੀ ਚੱਲ। ਹੁਣ ਮੋਤੀਆਂ ਤੇ ਭਾਈ ਜਦੋਂ ਲਾਗੇ ਛਾਣੇ ਦੇਣ ਤੇ ਜਾਨਵਰ ਵੀ ਜਾਨਵਰਾਂ ਨੂੰ ਗਾਂ ਦੱਸਣ ਲੱਗ ਨੇ, ਉਹਨਾਂ ਦਾ ਪਤਾ ਲੱਗ ਗਿਆ ਹੰਸਾਂ ਨੂੰ। ਹੰਸਾ ਉਤਰੇ ਪੰਜ ਚਾਰ, ਹੰਸਾਂ ਕੋਲੇ ਮਾਰੀ ਉਡਾਰੀ, ਤੋਤਾ ਵਗ ਗਿਆ। ਕਹਿੰਦਾ ਦੋਸਤੋ ਤੁਹਾਨੂੰ ਅਸੀਂ ਇੰਨਾ ਜਿੰਨਾ ਵੀ ਮੋਤੀ ਤੁਸੀਂ ਚੁਗਣਾ ਹੋਇਆ ਉਹ ਉਨਾ ਚੁਗੀ ਜਾਇਆ ਕਰੋ, ਮੋਤੀਆਂ ਦਾ ਸਾਡੇ ਕੋਈ ਠਿਕਾਣਾ ਨਹੀਂ। ਇਹ ਲਾਲੇ ਨਾਲ ਹੈ ਮੇਰੀ ਆੜੀ। ਤੋਤਾ ਕਹਿੰਦਾ ਵੀ ਤੁਸੀਂ ਇੱਕ ਇੱਕ ਲਾਲ ਤਾਂ ਉਗਲ ਦਿਓ ਯਾਰ, ਮੈਂ ਲਾਲੇ ਦਾ ਫੇਰ ਵੀ ਮੈਂ ਇਹਨਾਂ ਦਾ ਨੂਣ ਪਾਣੀ ਖਾਨਾ ਰੋਜ਼ ਉਹ ਕਰਦਾ, ਛੋਡੂ ਵੀ ਮੋਤੀ ਛਟਿਆਉਣਾ ਉਹ ਕਰਕੇ, ਵੀ ਇਹਨੂੰ ਲਾਲ ਉਗਲ ਦਿਓ। ਉਹਦੇ ਭਾਈ ਲਾਲ ਉਗਲ ਤੇ ਤੇ ਉਹ ਤਾਂ ਲਾਲਾ ਰੰਗਾਂ 'ਚ ਹੋ ਗਿਆ। ਜਦੋਂ ਇੱਕ ਲਾਲ ਵੇਚਿਆ ਕਰੇ ਬਹੁਤ ਰੁਪਈਏ ਵੱਟੇ ਜਾਇਆ ਕਰਨ। ਉੱਥੋਂ ਉਹਨੇ ਮਾਰੀ ਉਡਾਰੀ, ਉੱਥੇ ਜਿਹੜਾ ਰਾਜਾ ਸੀ ਰਾਜੇ ਦੇ ਜਾ ਵੜਿਆ ਤੋਤਾ, ਰਾਜੇ ਦੀ ਕੁੜੀ ਨੂੰ ਪੜ੍ਹਾਉਣ ਲੱਗ ਗਿਆ ਜਾ ਕੇ।
ਅੱਛਾ।
ਰਾਜੇ ਦੀ ਕੁੜੀ ਨੂੰ ਕਹਿੰਦਾ ਕਹਿੰਦਾ ਆ ਐਸ ਲੋਟ ਪੜ੍ਹੀ ਚੱਲ, ਤੈਨੂੰ ਮੈਂ ਇਹੋ ਜਿਹਾ ਰਾਜਾ ਭਾਲ ਕੇ ਦੇਊਂ, ਤੂੰ ਦੇਖੇਂਗੀ ਝੱਟ, ਜਿਹੜਾ ਜਿਹੜਾ ਕੁਝ ਮਰਜ਼ੀ ਆ ਬਣ ਜੇ ਉਹੋ ਜਿਹਾ ਕੁਝ ਹੀ ਬਣ ਜਾ ਕਰੂ। ਉਹ ਜੇ ਕਹਿੰਦੇ ਬੱਕਰਾ ਮਾਰਿਆ ਵਾ ਉਹ 'ਚ ਉਹਨੂੰ ਜਿਉਂਦਾ ਕਰ ਦਿਆ ਕਰੂ, ਜਾਣੀ ਇਹੋ ਜਿਹੇ ਰਾਜੇ ਨਾਲ ਤੇਰੀ ਸ਼ਾਦੀ ਕਰੂੰ ਮੈਂ। ਤੋਤਾ ਕਹਿੰਦਾ ਤੂੰ ਦੇਖੀ ਤਾਂ ਸਹੀ, ਜਮਾਂ ਮਰੀ ਵੀ ਚੀਜ਼ ਨੂੰ ਜਿਉਂਦੀ ਕਰ ਦਿਆ ਕਰੂ, ਐਡਾ ਤਕਨੀਕੀ ਰਾਜਾ। ਤੇ ਭਾਈ ਉਹ ਜਦੋਂ ਉਹ ਕੁੜੀ ਉਹਦਾ ਜਦੋਂ ਹਰ ਵਾਰ ਉਹਨੂੰ ਪੜ੍ਹਾਇਆ ਕਰੇ, ਕੁੜੀ ਕਹਿਣਾ ਮੰਨਣ ਲੱਗੀ ਤੋਤੇ ਦਾ, ਜਿਵੇਂ ਤੋਤਾ ਕਹਿਆ ਕਰੇ ਉਵੇਂ ਹੀ ਕਰਿਆ ਕਰੇ। ਉਹ ਤਾਂ ਉਹ ਰਾਜੇ ਨਾਲ ਸ਼ਾਦੀ ਕਰਾਉਣ ਦਾ ਇਰਾਦਾ ਕਰ ਲਿਆ। ਸ਼ਾਦੀ ਦਾ ਰਾਜਾ ਇਹਦਾ ਗਈ ਹੱਦ ਨੂੰ, ਰਾਜਾ ਉਹ ਬਰਾਤ ਲੈ ਕੇ ਆ ਗਿਆ ਉਹ ਕੁੜੀ ਨੂੰ ਵਿਆਹੁਣ। ਉਹਨੂੰ ਤੋਤਾ ਕਹਿੰਦਾ ਆਹ ਬੱਕਰਾ ਜਿਹੜਾ ਖੜਾ ਨਾ, ਕਹਿ ਉਹਨੂੰ ਕਹਿ ਵੀ ਮੈਂ ਫੇਰ ਤੇਰੇ ਨਾਲ ਫੇਰੇ ਲਊਂ, ਆਹ ਬੱਕਰੇ ਨੂੰ ਮਾਰ ਕੇ ਜਿਉਂਦਾ ਕਰ।
ਤੋਤਾ ਕਹਿੰਦਾ। ਉਹ ਕਹਿੰਦੀ ਠੀਕ ਹੈ। ਉਹ ਕਹਿੰਦੀ ਮੈਂ ਸੁਣਿਆ ਵੀ ਤੇਰੇ 'ਚ ਖ- ਬਹੁਤ ਕਲਾ ਹੈ। ਉਹ ਕਹਿੰਦਾ ਬਹੁਤ ਹੈ। ਕਹਿੰਦੀ ਆਹ ਬੱਕਰੇ ਨੂੰ ਮਾਰ ਕੇ ਜਿਉਂਦਾ ਕਰਕੇ ਦਿਖਾ, ਮੈਂ ਤਾਂ ਫੇਰ ਤੇਰੇ ਨਾਲ ਫੇਰੇ ਲਊ, ਨਹੀਂ ਉਹਨਾਂ ਤੇ ਫੇਰੇ ਨਹੀਂ ਲੈਂਦੀ। ਉਹ ਕਹਿੰਦਾ ਇਹ ਕੀ ਗੱਲ ਹੈ, ਤਾਂ ਇੱਕ ਮਿੰਟ ਦੀ ਖੇਡ ਹੈ ਮੇਰੀ। ਉਹਨੇ ਦੁਪੱਟੇ ਦਾ ਦਿੱਤੀ ਮਰੋੜੀ, ਬੱਕਰੇ ਦਾ ਗਲ ਘੁੱਟਿਆ ਦੁਪੱਟੇ ਦੀ ਮਰੋੜੀ ਨਾਲ, ਬੱਕਰਾ ਐਂ ਛਿੜਤਾ ਧਰਤੀ ਤੇ, ਬੱਕਰਾ ਮਰ ਗਿਆ। ਆਪਦੀ ਦੇਹ ਕੱਢੀ ਰਾਜੇ ਨੇ ਜਿਹੜਾ ਵਿਆਹੁਣ ਆਇਆ ਸੀ, ਬੱਕਰੇ 'ਚ ਵੜ ਗਈ ਵਾੜਤੀ। ਉਧਰ ਤੋਤੇ ਨੇ ਆਪਦੀ ਦੇਹ ਕੱਢੀ, ਉਹੀ ਰਾਜਾ ਫੇਰ ਬਣ ਗਿਆ ਜਿਹੜਾ ਪਹਿਲਾਂ ਸੀ।
ਅੱਛਾ।
ਹਾਂ, ਤੋਤੇ ਤੋਂ ਤੋਤੇ ਤੋਂ ਜੇ ਦੇ- ਕੱਢੀ ਜਿੰਦ ਤੇ ਉਹ ਜਾ ਵੜਿਆ ਆਪਦੇ ਸਰੀਰ 'ਚ, ਫੇਰ ਬਣ ਗਿਆ।
ਆਪਦੇ ਸਰੀਰ
ਬਣ ਕੇ ਆਪਦੇ ਸਰੀਰ ਜਦੋਂ ਸ਼ਾਦੀ ਕਰਾਈ ਉਹ ਕੁੜੀ ਨਾਲ ਹੀ, ਉਸੇ ਨਾਲ ਹੀ ਜਿਹੜੀ ਪੜ੍ਹਾਈ ਸੀ, ਪੜ੍ਹਾ ਕੇ ਸ਼ਾਦੀ ਕਰਾ ਕੇ ਉਹਦੇ ਨਾਲ ਫੇਰ ਆ ਕੇ ਬਸਣ ਰਸਣ ਲੱਗ ਗਿਆ। ਤੇ ਫੇਰ ਤੂੰ ਐਂ ਗੱਲ ਮੁਕਾ ਦੇ, ਫੇਰ ਰਾਜ ਸੰਭਾਲਿਆ ਉਹਨੇ ਆਪਦਾ। ਨਹੀਂ ਨਾਈ ਉਹਨੇ ਤਾਂ ਨਾਈ ਨੇ ਤਾਂ ਤੋਤੇ ਮਰਵਾ ਕੇ ਸਿੱਧੂ ਕਹਿ ਕਹਿੰਦਾ ਐਡਾ ਕਹਿੰਦਾ ਦੁਸ਼ਮਣ ਹੋਰ ਕੋਈ ਜਾਨਵਰ ਨਹੀਂ ਜਿੰਨਾ ਕਹਿੰਦਾ ਤੋਤਾ ਜੱਟ ਦਾ ਦੁਸ਼ਮਣ ਹੈ। ਤੋਤੇ ਮਰ ਜਿਹੜਾ ਜਿਉਂਦਾ ਫੜ ਕੇ ਲਿਆਊ ਉਹਨੂੰ ਤਾਂ ਪੰਜ ਰੁਪਈਏ, ਜਿਹੜਾ ਮਾਰ ਕੇ ਲਿਆਊ ਤੋਤੇ ਨੂੰ ਕਹਿੰਦਾ ਉਹਨੂੰ ਤਿੰਨ ਰੁਪਈਏ ਇਨਾਮ ਰੱਖਤਾ ਤੀ। ਜਾਣੀ ਇਹ ਐਡੀ ਕੌਮ ਚੁਸਤ ਤੇ ਚਲਾਕ ਹੈ ਇਹ, ਜਿਹੜੀ ਨਾਈ ਕਹਿ ਦਿੰਦੇ ਨੇ ਆਪਾਂ। ਐਸ਼ ਲੋੜ ਕਰੀ ਸੀ ਉਹਨੇ ਉਹਦੇ ਨਾਲ, ਰਾਜੇ ਦੇ ਨਾਲ ਨਾਲ ਜਾ ਕੇ ਤੇ ਫੇਰ ਰਾਜ ਰਾਜ ਭਾਗ ਸੰਭਾਲਿਆ ਉਹਨੇ। ਇਹ ਦੋ ਤੋਂ ਸਟੋਰੀ ਇੱਥੇ ਖਤਮ ਕਰਾਂਗੇ ਤੇ ਹੁਣ ਇਦੋਂ ਮਿਲਾਂਗੇ ਅਗਲੀ ਸਟੋਰੀ ਨਾਲ।